ਗੁਰਹਿ ਦਿਖਾਇਓ ਲੋਇਨਾ, ਗੁਰਹਿ ਦਿਖਾਇਓ ਲੋਇਨਾ, ਗੁਰਹਿ ਦਿਖਾਇਓ ਲੋਇਨਾ। ਇਤੈ ਉਤੈ ਘਟ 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 ਤੂੰ ਹੀ ਤੂੰ ਹੀ ਮੋਹਿਨਾ, ਤੂੰ ਹੀ ਤੂੰ ਹੀ ਮੋਹਿਨਾ। ਇਤੈ ਉਤੈ ਘਟ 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 ਤੂੰ ਹੀ ਤੂੰ ਹੀ ਮੋਹਿਨਾ, ਤੂੰ ਹੀ ਤੂੰ ਹੀ ਮੋਹਿਨਾ। ਕਾਰਨ ਕਰਨਾ ਧਾਰਨ ਧਰਨਾ, ਏਕ ਏਕ ਸੋਹਿਨਾ, ਏਕ ਏਕ ਸੋਹਿਨਾ। ਸੰਤਨ ਪਰਸਨ ਬਲਿਹਾਰੀ ਦਰਸ਼ਨ, ਨਾਨਕ ਸੁਖ ਸੁਖ ਸੋਇਨਾ। ਸੰਤਨ ਪਰਸਨ ਬਲਿਹਾਰੀ ਦਰਸ਼ਨ, ਨਾਨਕ ਸੁਖ ਸੁਖ ਸੋਇਨਾ। ਗੁਰ ਦਿਖਾਇਓ ਲੋਇਨਾ, ਗੁਰੇ ਦਿਖਾਇਓ ਲੋਇਨਾ। ਇਤੈ ਉਤੈ ਘਟ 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 ਤੂੰ ਹੀ ਤੂੰ ਹੀ ਮੋਹਿਨਾ, ਤੂੰ ਹੀ ਤੂੰ ਹੀ ਮੋਹਿਨਾ। ਗੁਰੇ ਦਿਖਾਇਓ ਲੋਇਨਾ। ਵਾਹਿਗੁਰੂ। ਸ਼ਲੋਕ ਮਹਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸ ਰਾਮ ਰੋਐ ਕਰ ਆਇਆ। ਅਜੈ ਸੁਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਮਹਾਰਾਜ ਜੀ ਦੀ ਇਹ Ramkali ki var। ਆਓ ਅੱਜ ਇਸ ਦੀ ਚੌਦ੍ਹਵੀਂ ਪੌੜੀ ਦੇ ਪਹਿਲੇ ਸ਼ਲੋਕ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸ਼ਲੋਕ ਮਹੱਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰੋਆਇਆ। ਸਹੰਸਰ ਹਜ਼ਾਰ, ਦਾਨ ਡੰਨ, ਪਨਿਸ਼ਮੈਂਟ ਸਜ਼ਾ, ਦੇ ਇੰਦਰ ਰੋਆਇਆ। ਜਦੋਂ ਇੰਦਰ ਨੂੰ ਸਜ਼ਾ ਮਿਲੀ ਤਾਂ ਉਹ ਫਿਰ ਰੋਇਆ। ਇਸ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਸਾਨੂੰ ਇਹ ਦਰਸਾਉਂਦੇ ਹਨ ਕਿ ਜਿੰਨੇ ਵੀ ਇਤਨੇ ਸਾਰੇ ਹੋਏ ਹਨ, ਕਿਉਂਕਿ ਉਹ ਨਾਮ ਦੇ ਨਾਲ ਨਹੀਂ ਜੁੜੇ, ਇਸ ਕਰਕੇ ਉਹ ਸਾਰੇ ਦੁਖੀ ਹੀ ਰਹੇ। ਨਾਨਕ ਦੁਖੀਆ ਸਭ ਸੰਸਾਰ, ਮੰਨੈ ਨਾਉ ਸੋਈ ਜਿਨ ਜਾਏ, ਔਰ ਕਰਮ ਨ ਲੇਖੈ ਲਾਏ। ਜਿਹੜੇ ਨਾਮ ਦੇ ਨਾਲ ਜੁੜੇ, ਨਾਮ ਦੇ ਵਿੱਚ ਪਤੀਜ ਗਏ, ਉਹਨਾਂ ਦਾ ਹੀ ਜ਼ਿੰਦਗੀ ਦਾ ਸਫ਼ਰ ਜੋ ਹੈ ਉਹ ਪੂਰਾ ਹੋਇਆ, ਉਹੀ ਇਹ ਜਨਮ ਜਿੱਤ ਕੇ ਗਏ। ਬਾਕੀ ਜੋ ਕੰਮ ਨਾਮ ਤੋਂ ਬਿਨਾਂ ਹੋਰ ਕੋਈ ਕੰਮ ਕੋਈ ਕਰਦਾ ਹੈ, ਉਹ ਕਿਸੇ ਵੀ ਲੇਖੇ ਵਿੱਚ ਨਹੀਂ ਲੱਗਦੇ। ਇਸ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਇੰਦਰ ਦੀ, ਪਰਸਰਾਮ, ਅਜੇ ਅਜੇ ਰਾਜਾ ਜੋ ਹੋਇਆ ਦਸ਼ਰਥ ਦੇ ਪਿਤਾ ਰਾਮਚੰਦਰ ਜੀ ਦੇ ਦਾਦਾ, ਅਤੇ ਰਾਵਣ, ਰਾਮਚੰਦਰ, ਉਹਨਾਂ ਦਾ ਬਿਰਤਾਂਤ ਦੇ ਕੇ ਸਾਨੂੰ ਸਮਝਾਉਂਦੇ ਹਨ ਕਿ ਇਹ ਜੋ ਵੀ ਆਏ ਸਾਰੇ ਦੁਨੀਆ ਦੇ ਵਿੱਚ ਦੁਖੀ ਹੀ ਰਹੇ। ਸੁਖੀ ਕੌਣ ਹੈ? ਜਿਹੜਾ ਕਿ ਨਾਮ ਨੂੰ ਮੰਨਦਾ ਹੈ। ਜਿਸ ਦਾ ਮਨ ਨਾਮ ਦੇ ਵਿੱਚ ਪਤੀਜ ਗਿਆ ਉਹੀ ਸੁਖੀ ਹੈ। ਬਾਕੀ ਸਾਰੇ ਨਾਨਕ ਦੁਖੀਆ ਸਭ ਸੰਸਾਰ, ਬਾਕੀ ਸਾਰਾ ਸੰਸਾਰ ਦੁੱਖ ਦੇ ਵਿੱਚ ਹੀ ਹੈ। ਤੋਂ ਪਹਿਲਾਂ ਸਾਨੂੰ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਇੰਦਰ ਨੂੰ ਕੀ ਡੰਡ ਮਿਲਿਆ। ਸਹੰਸਰ ਦਾਨ ਦੇ ਇੰਦਰ ਰੋਆਇਆ।
ਇੰਦਰ ਗੌਤਮ ਰਿਸ਼ੀ ਦਾ ਭੇਖ ਧਾਰ ਕੇ ਗੌਤਮ ਰਿਸ਼ੀ ਦੇ ਘਰ ਗਿਆ। ਗੌਤਮ ਰਿਸ਼ੀ ਇਸ਼ਨਾਨ ਕਰਨ ਗਏ ਸਨ। ਇਸ ਨੇ ਉਸ ਦੀ ਇਸਤਰੀ ਜੋ ਅਹਿਲਿਆ ਸੀ ਉਸ ਦੇ ਨਾਲ ਵਿਚਾਰ ਕੀਤਾ। ਗੌਤਮ ਰਿਸ਼ੀ ਘਰ ਆ ਗਏ। ਘਰ ਆ ਕੇ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਸੇ ਵੇਲੇ ਇੰਦਰ ਨੂੰ ਸਰਾਪ ਦੇ ਦਿੱਤਾ ਕਿ ਜਿਸ ਕਾਰਨ ਤੂੰ ਇੱਥੇ ਆਇਆ ਹੈ ਉਹੀ ਤੇਰੇ ਸਰੀਰ ਦੇ ਉੱਤੇ ਹਜ਼ਾਰਾਂ ਹੀ ਭਗਾ ਹੋ ਜਾਣਾ, ਅਰਥਾਤ ਜੋ ਇਸਤਰੀ ਦੇ ਗੁਪਤ ਅੰਗ ਹਨ ਉਹ ਤੇਰੇ ਸਾਰੇ ਸਰੀਰ ਦੇ ਵਿੱਚ ਹਜ਼ਾਰਾਂ ਹੀ ਪੈਦਾ ਹੋ ਜਾਣ। ਤੋ ਇਹੋ ਜਿਹਾ ਸਰਾਪ ਦਿੱਤਾ ਉਸ ਇੰਦਰ ਨੂੰ, ਉਸ ਦੇ ਸਰੀਰ ਦੇ ਉੱਤੇ ਹਜ਼ਾਰਾਂ ਹੀ ਭਗਾਂ ਜੋ ਸਨ ਉਹ ਪੈਦਾ ਹੋ ਗਈਆਂ। ਫਿਰ ਇਹ ਦੇਖ ਕੇ ਇੰਦਰ ਰੋਇਆ ਅਤੇ ਕਈ ਚਿਰ ਉਹ ਜਾ ਕੇ ਕਿਸੇ ਸਮੁੰਦਰ ਦੇ ਵਿੱਚ ਲੁਕਿਆ ਰਿਹਾ ਅਤੇ ਫਿਰ ਕਿਸੇ ਰਿਸ਼ੀ ਨੇ ਉਸ ਦੀ ਮੁਕਤੀ ਕੀਤੀ ਤਾਂ ਉਸ ਦੇ ਸਰੀਰ ਤੋਂ ਇਹ ਜੋ ਸਨ ਇਹ ਖਤਮ ਹੋਏ। ਤੋ ਇੱਥੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਸਹੰਸਰ ਦਾਨ ਦੇ ਇੰਦਰ ਰੋਆਇਆ, ਇੰਦਰ ਉਸ ਟਾਈਮ ਰੋਇਆ। ਫਿਰ ਪਰਸਰਾਮ ਰੋਵੈ ਕਰ ਆਇਆ। ਪਰਸਰਾਮ ਇਸ ਦੇ ਪਿਤਾ ਜੋ ਜਮਦਗਨੀ ਜਿਨ੍ਹਾਂ ਦਾ ਨਾਂ ਹੈ, ਉਸ ਨੂੰ ਜਮਦਗਨੀ ਦੇ ਸਾਂਢੂ ਨੇ ਅਰਥਾਤ ਪਰਸਰਾਮ ਜੀ ਦੇ ਮਾਸੜ ਨੇ ਹੀ ਮਾਰ ਦਿੱਤਾ। ਉਹਨਾਂ ਦਾ ਪਰਸਰਾਮ ਦਾ ਜੋ ਮਾਸੜ ਸੀ ਸਹੰਸਰ ਬਾਹੂ, ਜਮਦਗਨੀ ਦਾ ਸਾਂਢੂ। ਪਰਸਰਾਮ ਦੇ ਪਿਤਾ ਜਮਦਗਨੀ ਬ੍ਰਾਹਮਣ ਰਿਸ਼ੀ ਸਨ ਅਤੇ ਸਹੰਸਰ ਬਾਹੂ ਜੋ ਰਾਜਾ ਸੀ। ਉਸ ਸਹੰਸਰ ਬਾਹੂ ਨੇ ਜਮਦਗਨੀ ਦੇ ਘਰ ਖਾਣਾ ਖਾਣ ਲਈ ਗਏ, ਕਿਉਂਕਿ ਜਮਦਗਨੀ ਰਿਸ਼ੀ ਜੀ ਨੇ ਉਹਨਾਂ ਨੂੰ ਬੁਲਾਇਆ ਕਿ ਘਰ ਮੇਰੇ ਘਰ ਆ ਕੇ ਜੱਗ ਕਰੋ। ਕਿਉਂਕਿ ਜਮਦਗਨੀ ਜੋ ਪਰਸਰਾਮ ਦੇ ਪਿਤਾ ਸਨ ਉਹ ਰਿਸ਼ੀ ਸਨ, ਸਹੰਸਰ ਬਾਹੂ ਰਾਜਾ ਸੀ। ਉਸਦੇ ਮਨ ਵਿੱਚ ਖਿਆਲ ਆਇਆ ਕਿ ਇਹ ਰਿਸ਼ੀ ਮੈਨੂੰ ਕੀ ਖਵਾ ਸਕਦਾ ਹੈ। ਉਸਨੇ ਆਪਣੇ ਨਾਲ ਹੋਰ ਆਪਣੀ ਫੌਜ ਵੀ ਨਾਲ ਲੈ ਲਈ ਅਤੇ ਜਮਦਗਨੀ ਦੇ ਘਰ ਖਾਣ ਲਈ ਚਲਾ ਗਿਆ। ਉੱਥੇ ਗਿਆ, ਰਿਸ਼ੀ ਨੇ ਬੜੀ ਸੇਵਾ ਕੀਤੀ।
ਸੇਵਾ ਕਰਦਿਆਂ ਉਸ ਨੂੰ ਸ਼ੱਕ ਹੋਇਆ ਕਿ ਇਸ ਵਿੱਚ ਕੋਈ ਰਾਜ ਹੈ ਜੋ ਇਸ ਜੋ ਵੀ ਅਸੀਂ ਕਹਿੰਦੇ ਹਾਂ ਉਹ ਲਿਆ ਕੇ ਸਾਨੂੰ ਵਰਤਾਈ ਜਾ ਰਹੇ ਹਨ। ਉਸ ਦੀ ਕੁਟੀਆ ਸੀ, ਜਮਦਗਨੀ ਦੀ ਕੁਟੀਆ, ਪਰਸਰਾਮ ਦੇ ਪਿਤਾ ਦੀ ਕੁਟੀਆ। ਉਸ ਤੇ ਉਹ ਪਿੱਛੇ ਗਿਆ, ਜਾ ਕੇ ਦੇਖਿਆ ਤੇ ਇੱਕ ਗਾਂ ਬੱਝੀ ਹੋਈ ਹੈ ਜਿਸ ਨੂੰ ਕਾਮਧੇਨ ਗਾਂ ਕਹਿੰਦੇ ਹਨ। ਤਾਂ ਉੱਥੇ ਜਾ ਕੇ ਦੇਖਿਆ ਕਿ ਉਹ ਜਮਦਗਨੀ ਰਿਸ਼ੀ ਜੋ ਪਰਸਰਾਮ ਦੇ ਪਿਤਾ ਸਨ, ਉਹ ਕਾਮਧੇਨ ਗਾਂ ਦੇ ਕੋਲੋਂ ਸਭ ਕੁਝ ਪ੍ਰਾਪਤ ਕਰ ਰਹੇ ਸਨ। ਤਾਂ ਸਹੰਸਰ ਬਾਹੂ ਨੇ ਉਸ ਜਮਦਗਨੀ ਰਿਸ਼ੀ ਨੂੰ ਕਿਹਾ ਕਿ ਇਹ ਗਾਂ ਮੈਨੂੰ ਦੇ ਦੇ। ਪਰ ਉਸਨੇ ਕਿਹਾ ਕਿ ਮੈਂ ਤਾਂ ਇਹ ਇੰਦਰ ਕੋਲੋਂ ਉਧਾਰੀ ਲੈ ਕੇ ਆਇਆ ਤੇ ਮੈਂ ਉਸ ਨੂੰ ਹੀ ਵਾਪਸ ਕਰਨੀ ਹੈ। ਇਸ ਤੋਂ ਗੁੱਸੇ ਹੋਇਆ ਅਤੇ ਉਸਨੇ ਜ਼ਬਰਦਸਤੀ ਉਸ ਗਾਂ ਨੂੰ ਲਿਜਾਣਾ ਚਾਹਿਆ, ਪਰ ਪਰਸਰਾਮ ਦੇ ਪਿਤਾ ਜਮਦਗਨੀ ਰਿਸ਼ੀ ਨੇ ਉਸ ਗਾਂ ਨੂੰ ਆਪਣੀ ਕੂਕ ਦੇ ਨਾਲ ਉੱਥੋਂ ਉਡਾ ਦਿੱਤਾ ਅਤੇ ਉਸ ਤੇ ਕੁਛ ਵੀ ਹੱਥ ਨਾ ਆਇਆ। ਫਿਰ ਉਹ ਇਸ ਤੋਂ ਗੁੱਸੇ ਹੋ ਕੇ ਸਹੰਸਰ ਬਾਹੂ ਨੇ ਜਮਦਗਨੀ ਜੋ ਪਰਸਰਾਮ ਦਾ ਪਿਤਾ ਸੀ ਉਸ ਨੂੰ ਮਾਰ ਦਿੱਤਾ। ਇਸ ਤੋਂ ਦੁਖੀ ਹੋ ਕੇ ਪਰਸਰਾਮ ਨੇ ਇਹ ਪ੍ਰਣ ਕੀਤਾ, ਕਿਉਂਕਿ ਉਹ ਸਹੰਸਰ ਬਾਹੂ ਖੱਤਰੀ ਸੀ। ਪਰਸਰਾਮ ਦੇ ਪਿਤਾ ਨੇ ਕਿਹਾ ਕਿ ਮੈਂ ਖੱਤਰੀਆਂ ਦੀਆਂ ਇੱਕੀ ਕੁਲਾਂ ਜੋ ਹਨ ਉਹ ਖਤਮ ਕਰ ਦੇਵਾਂਗਾ। ਉਸਨੇ ਸਾਰੇ ਹੀ ਖੱਤਰੀ ਮਾਰਨੇ ਸ਼ੁਰੂ ਕਰ ਦਿੱਤੇ। ਅਖੀਰ ਤੇ ਜਦੋਂ ਮਾਰ ਕੇ ਇੱਕ ਵਾਰੀ ਰਾਮਚੰਦਰ ਜੀ ਦੇ ਉੱਤੇ ਵੀ ਉਸਨੇ ਕੁਹਾੜਾ ਚੱਕ ਲਿਆ, ਕਿਉਂਕਿ ਉਹ ਵੀ ਖੱਤਰੀ ਸਨ। ਜੋ ਕੁਹਾੜਾ ਉਸ ਰਾਮਚੰਦਰ ਜੀ ਤੇ ਚੱਕਿਆ ਤਾਂ ਰਾਮਚੰਦਰ ਜੀ ਨੇ ਉਸ ਪਰਸਰਾਮ ਦਾ ਸਾਰਾ ਹੀ ਬਲ ਖੋਹ ਲਿਆ ਤੇ ਉਹ ਚਰਨਾਂ ਵਿੱਚ ਡਿੱਗ ਪਿਆ ਤੇ ਘਰ ਜਾ ਕੇ ਫਿਰ ਰੋਇਆ। ਉਹੀ ਵਰਤਾਂਤ ਸਤਿਗੁਰੂ ਜੀ ਇੱਥੇ ਦੇ ਰਹੇ ਹਨ। ਪਰਸਰਾਮ ਰੋਵੈ ਘਰ ਆਇਆ। ਅਗਲਾ ਵਰਤਾਂਤ ਸਤਿਗੁਰੂ ਜੀ ਦੇ ਰਹੇ ਹਨ, ਅਜੈ ਸੁਰੋਵੈ ਭੀਖਿਆ ਖਾਏ। ਅਜੇ ਜੋ ਰਾਮਚੰਦਰ ਜੀ ਦੇ ਦਾਦਾ ਜੀ ਸਨ, ਦਸ਼ਰਥ ਦੇ ਪਿਤਾ। ਹੁਣ ਆਪਾਂ ਜੇ ਇੱਕ ਇੱਕ ਕਹਾਣੀ ਨੂੰ ਲੈ ਕੇ ਇਸ ਤਰ੍ਹਾਂ ਚੱਲੀਏ ਤਾਂ ਸ਼ਾਇਦ ਇਹ ਸਰੂਪ ਪੂਰਾ ਨਹੀਂ ਹੋਏਗਾ। ਇਸ ਕਰਕੇ ਇਸ ਨੂੰ ਬਰੀਫਲੀ ਲੈਂਦੇ ਹੋਏ, ਅਜੇ ਜੋ ਰਾਮਚੰਦਰ ਜੀ ਦੇ ਦਾਦਾ ਸਨ, ਦਸ਼ਰਥ ਦੇ ਪਿਤਾ ਸਨ, ਕੋਈ ਫਕੀਰ ਆਇਆ ਉਸਨੇ ਭਿੱਖਿਆ ਮੰਗੀ। ਉਹਨਾਂ ਨੇ ਕੋਈ ਟਾਈਮ ਫਿਕਸ ਕੀਤਾ ਹੋਇਆ ਸੀ ਕਿ ਇਸ ਟਾਈਮ ਦੇ ਵਿੱਚ ਹੀ ਮੈਂ ਭਿੱਖਿਆ ਦਿੰਦਾ ਹਾਂ। ਉਹ ਭਿੱਖਿਆ ਦੇ ਕੇ ਉਸ ਟਾਈਮ ਤੋਂ ਬਾਅਦ ਆਪਣੇ ਤਬੇਲੇ ਵਿੱਚ ਚਲੇ ਗਏ। ਉਸ ਟਾਈਮ ਉਹ ਫਕੀਰ ਆ ਗਿਆ। ਫਕੀਰ ਕਹਿੰਦਾ ਭਿੱਖਿਆ ਦਿਓ। ਉਹ ਕਹਿੰਦੇ ਕਿ ਹੁਣ ਤਾਂ ਮੈਂ ਭਿੱਖਿਆ ਦੇ ਟਾਈਮ ਮੈਂ ਜੋ ਭਿੱਖਿਆ ਦੇਣੀ ਸੀ ਦੇ ਚੁੱਕਾ। ਕਹਿੰਦੇ ਨਹੀਂ, ਜੋ ਕੁਛ ਵੀ ਹੈ ਉਹ ਦੇ ਦਿਓ। ਅਜੇ ਰਾਜੇ ਨੇ ਉੱਠ ਕੇ ਉਹ ਤਬੇਲੇ ਦੇ ਵਿੱਚੋਂ ਘੋੜਿਆਂ ਦੀ ਜੋ ਲਿੱਦ ਪਈ ਸੀ ਉਹੀ ਚੱਕ ਕੇ ਉਹਦੇ ਫਕੀਰ ਦੇ ਝੋਲੀ 'ਚ ਪਾ ਦਿੱਤੀ। ਫਕੀਰ ਨੇ ਕਿਹਾ ਫਲੀਭੂਤ ਹੋਵੇ ਕਿ ਵੱਧ ਵੱਧ ਜਾਵੇ। ਉਹ ਫਕੀਰ ਭੀਖਿਆ ਲੈ ਕੇ ਚਲਾ ਗਿਆ ਆਪਣੀ ਕੁਟੀਆ ਦੇ ਬਾਹਰ, ਉਸ ਘੋੜੇ ਦੀ ਲਿੱਦ ਨੂੰ ਬਾਹਰ ਸੁੱਟ ਦਿੱਤਾ। ਕੁਛ ਦਿਨਾਂ ਬਾਅਦ ਅਜੇ ਰਾਜਾ ਸ਼ਿਕਾਰ ਖੇਡਦਾ ਹੋਇਆ ਗਿਆ। ਉਸਨੇ ਦੇਖਿਆ ਕਿ ਕੁਟੀਆ ਦੇ ਬਾਹਰ ਲਿੱਦ ਦੇ ਹੀ ਢੇਰ ਲੱਗੇ ਹੋਏ ਹਨ। ਤਾਂ ਉਸਨੇ ਦੇਖਿਆ ਕਿ ਆਲੇ ਦੁਆਲੇ ਤਾਂ ਕੋਈ ਇੱਥੇ ਘੋੜੇ ਵੀ ਨਹੀਂ ਹਨ ਤੇ ਫਿਰ ਇਹ ਲਿੱਦ ਕਿੱਥੋਂ ਆਈ? ਉਹਨੇ ਦੇਖਿਆ ਕਿ ਕੁਟੀਆ ਦੇ ਵਿੱਚ ਕੋਈ ਫਕੀਰ ਬੈਠਾ ਹੈ, ਉਸ ਕੋਲ ਗਿਆ। ਉਸ ਨੂੰ ਪੁੱਛਿਆ ਕਿ ਬਾਹਰ ਇਹ ਕਿਸ ਤਰ੍ਹਾਂ ਘੋੜਿਆਂ ਦੀ ਲਿੱਦ ਕਿਸ ਤਰ੍ਹਾਂ ਆਈ ਹੈ, ਘੋੜੇ ਤਾਂ ਇੱਥੇ ਹੈ ਹੀ ਨਹੀਂ ਹਨ। ਤਾਂ ਉਸ ਫਕੀਰ ਨੇ ਦੱਸਿਆ ਕਿ ਚੇਤਾ ਕਰਾਇਆ ਕਿ ਮੈਂ ਤੁਹਾਡੇ ਕੋਲੋਂ ਭਿੱਖਿਆ ਲੈਣ ਗਿਆ ਸਾਂ, ਤੁਸੀਂ ਤਬੇਲੇ ਦੇ ਵਿੱਚ ਸੀ, ਤਬੇਲੇ ਦੇ ਵਿੱਚ ਉਸ ਵੇਲੇ ਤੁਸੀਂ ਘੋੜਿਆਂ ਦੀ ਲਿੱਦ ਚੱਕ ਕੇ ਮੈਨੂੰ ਭਿੱਖਿਆ ਦੇ ਦਿੱਤੀ। ਇਹ ਉਹ ਭਿੱਖਿਆ ਜੋ ਤੁਸੀਂ ਲਿੱਦ ਦੀ ਦਿੱਤੀ ਸੀ, ਇਹ ਹੀ ਫਲੀਭੂਤ ਹੋ ਰਹੀ ਹੈ, ਇਹ ਵੱਧ ਰਹੀ ਹੈ, ਹੌਲੀ ਹੌਲੀ ਵੱਧਦੀ ਵੱਧਦੀ ਤੁਹਾਡੇ ਰਾਜ ਦੇ ਵਿੱਚ, ਤੁਹਾਡੇ ਰਾਜ ਮਹਿਲਾਂ ਦੇ ਵਿੱਚ ਤੱਕ ਪਹੁੰਚ ਜਾਵੇਗੀ। ਰਾਜਾ ਬੜਾ ਪਛਤਾਇਆ, ਕਹਿੰਦਾ ਦੱਸੋ ਫਿਰ ਮੈਨੂੰ ਹੁਣ ਮਾਫ਼ ਕਰੋ ਕੋਈ, ਮੈਨੂੰ ਦੱਸੋ ਇਸ ਦਾ ਇਲਾਜ ਕੀ ਕਰੀਏ। ਤਾਂ ਉਸਨੇ ਕਿਹਾ ਤੂੰ ਆਪਣੀ ਜਨਤਾ ਕੋਲੋਂ, ਆਪਣੀ ਪ੍ਰਜਾ ਕੋਲੋਂ ਆਪਣੀ ਨਿੰਦਾ ਕਰਾ। ਜਿੰਨੀ ਤੂੰ ਆਪਣੀ ਨਿੰਦਾ ਕਰਾਏਗਾ, ਇਹ ਜੋ ਦਿੱਤੀ ਹੋਈ ਫਲੀਭੂਤ ਹੋਈ ਹੈ, ਇਹ ਖਤਮ ਹੁੰਦੀ ਜਾਏਗੀ। ਉਸ ਰਾਜੇ ਨੇ ਇਸ ਤਰ੍ਹਾਂ ਹੀ ਅਜੇ ਰਾਜੇ ਨੇ ਕੀਤਾ, ਜਾ ਕੇ ਕਿਵੇਂ ਨਕਲੀ ਬੋਤਲ ਦੀ ਸ਼ਰਾਬ ਬਣਾ ਕੇ ਅਤੇ ਨਾਲ ਕੋਈ ਕਿਸੇ ਵੇਸ਼ਵਾ ਨੂੰ ਬਿਠਾ ਕੇ ਬਾਜ਼ਾਰਾਂ ਵਿੱਚ ਘੁੰਮਣ ਲੱਗਾ। ਲੋਕ ਦੇਖ ਕੇ ਦੇਖ ਕੇ ਕਹਿੰਦੇ ਇਹਨੂੰ ਅਜੇ ਰਾਜ ਰਾਜੇ ਨੂੰ ਕੀ ਹੋਇਆ ਹੈ, ਉਸ ਉਸਦੀ ਨਿੰਦਿਆ ਕਰਨ ਲੱਗੇ। ਉਹ ਜਿਉਂ-ਜਿਉਂ ਨਿੰਦਿਆ ਕਰੀ ਜਾਣ, ਉਹ ਜੋ ਘੋੜੇ ਦੇ ਲਈ ਉੱਥੇ ਇਕੱਠੀ ਹੋਈ ਸੀ ਉਹ ਖਤਮ ਹੋਈ ਜਾਵੇ।
ਫਿਰ ਕੁਛ ਦੇਰ ਬਾਅਦ ਉਹ ਰਾਜਾ, ਅਜੇ ਰਾਜਾ ਉੱਥੇ ਫਕੀਰ ਕੋਲ ਗਿਆ। ਉੱਥੇ ਜਾ ਕੇ ਦੇਖਿਆ ਕਿ ਲਿੱਦ ਜੋ ਸੀ ਉਹ ਸਾਰੀ ਖਤਮ ਹੋ ਗਈ ਹੈ, ਲੇਕਿਨ ਅਜੇ ਵੀ ਥੋੜ੍ਹੀ ਜਿਹੀ ਪਈ ਹੈ। ਫਿਰ ਉਹ ਫਕੀਰ ਦੇ ਕੋਲ ਗਿਆ ਅੰਦਰ ਕੁਟੀਆ ਦੇ ਵਿੱਚ, ਕਹਿੰਦੇ ਮੈਂ ਆ ਬਾਕੀ ਤਾਂ ਸਭ ਕੁਝ ਖਤਮ ਹੋ ਗਈ ਆ, ਥੋੜ੍ਹੀ ਜਿਹੀ ਲਿੱਦ ਕਿਉਂ ਪਈ ਹੈ? ਤਾਂ ਉਸ ਫਕੀਰ ਨੇ ਦੱਸਿਆ ਕਿਉਂਕਿ ਪਰਜਾ ਨੇ, ਲੋਕਾਂ ਨੇ ਤੇਰੀ ਨਿੰਦਿਆ ਕੀਤੀ, ਉਹ ਜਿਹੜਿਆਂ ਜਿਨ੍ਹਾਂ ਨੇ ਨਿੰਦਿਆ ਕੀਤੀ ਇਹ ਲਿੱਦ ਜੋ ਸੀ ਉਹਨਾਂ ਦੇ ਪੱਲੇ ਪੈ ਗਈ ਹੈ। ਇਹ ਜਿਹੜੀ ਥੋੜ੍ਹੀ ਜਿਹੀ ਰਹੀ ਹੈ ਇਹ ਉਹ ਹੈ ਜੋ ਤੂੰ ਮੇਰੀ ਝੋਲੀ ਦੇ ਵਿੱਚ ਪਾਈ ਸੀ। ਇਹ ਇਸ ਤਰ੍ਹਾਂ ਖਤਮ ਨਹੀਂ ਹੋਣੀ, ਇਹ ਤਾਂ ਖਤਮ ਹੋਣੀ ਹੈ ਜੇ ਮੈਂ ਤੇਰੀ ਨਿੰਦਿਆ ਕਰਾਂ, ਪਰ ਮੈਂ ਤੇਰੀ ਨਿੰਦਿਆ ਨਹੀਂ ਕਰਾਂਗਾ, ਉਸ ਫਕੀਰ ਨੇ ਕਿਹਾ, ਕਿਉਂਕਿ ਮੈਂ ਨਿੰਦਿਆ ਕਰਕੇ ਮੈਂ ਇਹ ਲਿੱਦ ਜੋ ਹੈ, ਤੇਰਾ ਮਲ ਜੋ ਹੈ, ਉਹ ਮੈਂ ਨਹੀਂ ਖਾਵਾਂਗਾ। ਇਹ ਤਾਂ ਹੁਣ ਤੈਨੂੰ ਆਪਣੇ ਆਪ ਨੂੰ ਹੀ ਇਹ ਖਾਣੀ ਪੈਣੀ ਹੈ ਜਿਹੜੀ ਤੂੰ ਮੇਰੀ ਝੋਲੀ 'ਚ ਪਾਈ ਸੀ। ਫਿਰ ਉਸ ਅਜੇ ਰਾਜੇ ਨੇ ਉਹ ਥੋੜ੍ਹੀ ਜਿਹੀ ਜਿਹੜੀ ਉਸਦੀ ਝੋਲੀ ਵਾਲੀ ਉਹ ਲਿੱਦ ਲੈ ਕੇ ਘਰ ਚਲਾ ਗਿਆ ਅਤੇ ਉਹ ਇੱਕ ਇੱਕ ਚਮਚਾ ਕਰਕੇ ਉਹ ਖਾਈ ਗਿਆ। ਫਿਰ ਇਹ ਲਿੱਦ ਖਾਂਦਾ ਹੋਇਆ ਉਹ ਅਜੇ ਰਾਜਾ ਰੋਇਆ। ਤੋ ਸਤਿਗੁਰੂ ਜੀ ਇੱਥੇ ਇਸੇ ਵਰਤਾਂਤ ਨੂੰ ਲੈ ਕੇ ਕਹਿੰਦੇ ਹਨ ਕਿ ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ। ਇਸ ਤਰ੍ਹਾਂ ਦੀ ਦਰਗਾਹ ਦੇ ਵਿੱਚ ਵੀ ਸਜ਼ਾ ਮਿਲਦੀ ਹੈ ਕਿ ਜਿਹੋ ਜਿਹਾ ਅਸੀਂ ਬੀਜ ਬੀਜਦੇ ਹਾਂ ਉਹੋ ਜਿਹਾ ਸਾਨੂੰ ਵੱਢਣਾ ਪੈਂਦਾ ਹੈ। ਰੋਵੈ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੁੜ ਗਿਆ। ਰਾਮ ਵੀ ਰੋਇਆ। ਕਦੋਂ ਰੋਇਆ? ਜਦੋਂ ਉਸ ਨੂੰ ਬਨਵਾਸ ਮਿਲਿਆ, ਚੌਦਾਂ ਸਾਲ ਦਾ ਬਨਵਾਸ ਮਿਲਿਆ ਅਤੇ ਬਨਵਾਸ ਦੇ ਵਿੱਚ ਸੀਤਾ ਤੇ ਲਕਸ਼ਮਣ ਜੋ ਸਨ ਉਸ ਰਾਮ ਕੋਲੋਂ ਵਿਛੜ ਗਏ ਜਦੋਂ, ਉਦੋਂ ਰੋਇਆ। ਰੋਵੈ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਆਏ। ਉਹ ਦਹਿ ਸਿਰ ਰਾਵਣ ਜੋ ਸੀ, ਜਿਸ ਨੇ ਕਿ ਸੀਤਾ ਨੂੰ ਸਾਧੂ ਦਾ ਭੇਖ ਬਣਾ ਕੇ ਡੌਰੂ ਵਜਾ ਕੇ ਉਸ ਨੂੰ ਠੱਗ ਕੇ ਲੈ ਗਿਆ ਸੀ, ਉਹ ਦਹਿ ਸਿਰ ਜਦੋਂ ਲੰਕ ਗਵਾਏ, ਜਦੋਂ ਲੰਕਾ ਜਦੋਂ ਸੀ ਉਸਦੀ ਉਹ ਖਤਮ ਹੋ ਗਈ, ਹਾਰ ਗਿਆ, ਤਾਂ ਉਹ ਵੀ ਰੋਇਆ। ਰੋਵੈ ਪਾਂਡਵ ਪਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਪਾਂਡਵ ਵੀ ਰੋਏ ਜਦੋਂ ਉਹਨਾਂ ਨੂੰ ਮਜ਼ਦੂਰ ਬਣਨਾ ਪਿਆ, ਕਿਉਂਕਿ ਉਹ ਸਭ ਕੁਝ ਜੂਏ ਦੇ ਵਿੱਚ ਹਾਰ ਗਏ ਸਨ। ਜੂਏ ਦੇ ਵਿੱਚ ਸਭ ਕੁਝ ਹਾਰਨ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਬਾਜੀ ਲਾਈ। ਉਹ ਬਾਜੀ ਜੋ ਸੀ ਉਸ ਵਿੱਚ ਸੀ ਕਿ ਜੇ ਬਾਜੀ ਹਾਰ ਗਏ ਤਾਂ ਤੁਹਾਨੂੰ ਬਾਰਾਂ ਸਾਲ ਦਾ ਬਨਵਾਸ ਕੱਟਣਾ ਪਏਗਾ। ਉਹ ਬਾਜੀ ਹਾਰ ਗਏ। ਫਿਰ ਇੱਕ ਹੋਰ ਬਾਜੀ ਉਹਨਾਂ ਨੇ ਲਾਈ ਕਿ ਜੇ ਇਸ ਬਾਜੀ ਦੇ ਅਨੁਸਾਰ ਜੇ ਤੁਸੀਂ ਬਾਜੀ ਹਾਰ ਗਏ ਤਾਂ ਫਿਰ ਤੁਹਾਨੂੰ ਇੱਕ ਸਾਲ ਲੁੱਕ ਕੇ ਰਹਿਣਾ ਪਏਗਾ, ਪਰ ਜੇ ਕਿਸੇ ਨੇ ਤੁਹਾਨੂੰ ਲੱਭ ਲਿਆ ਤਾਂ ਫਿਰ ਤੁਹਾਨੂੰ ਬਾਰਾਂ ਸਾਲ ਦਾ ਹੋਰ ਬਨਵਾਸ ਦੇ ਵਿੱਚ ਰਹਿਣਾ ਪਵੇਗਾ। ਤੋ ਇੱਕ ਸਾਲ ਜੋ ਬਾਰਾਂ ਸਾਲ ਉਹਨਾਂ ਨੇ ਬਿਤਾ ਲਏ, ਇੱਕ ਸਾਲ ਫਿਰ ਲੁੱਕ ਕੇ ਰਹਿਣਾ ਸੀ। ਉਹ ਵਿਰਾਟ ਰਾਜੇ ਦੇ ਕੋਲ ਫਿਰ ਸਾਰੇ ਪਾਂਡਵ ਨੌਕਰੀ ਕਰਨ ਲੱਗੇ। ਉਹਨਾਂ ਦੇ ਨਾਲ ਦਰੋਪਦੀ ਵੀ ਸੀ। ਤਾਂ ਉਸ ਰਾਜੇ ਦੇ ਕੋਲ ਨੌਕਰੀ ਕਰਦਿਆਂ ਹੋਇਆਂ ਰਾਜੇ ਦਾ ਜੋ ਸਾਲਾ ਸੀ ਉਸਨੇ ਦਰੋਪਦੀ ਨੂੰ ਕੋ ਅਪਸ਼ਬਦ ਕਹੇ। ਪਾਂਡਵਾਂ ਨੇ ਵੀ ਸੁਣੇ, ਪਰ ਪਾਂਡਵ ਕੁਛ ਕਰ ਨਹੀਂ ਸਕਦੇ ਸਨ, ਕਿਉਂਕਿ ਜੇ ਕੁਛ ਉਹ ਕਰਦੇ ਤਾਂ ਉਹਨਾਂ ਦਾ ਇਹ ਪਤਾ ਲੱਗ ਜਾਣਾ ਸੀ ਕਿ ਇਹ ਪਾਂਡਵ ਹਨ ਅਤੇ ਇਹ ਪਤਾ ਲੱਗ ਜਾਣਾ ਸੀ ਕਿ ਪਾਂਡਵ ਇੱਥੇ ਲੁਕੇ ਹੋਏ ਹਨ। ਇਸ ਕਰਕੇ ਉਹ ਸਾਹਮਣੇ ਦੇਖਦੇ ਪਏ ਹਨ ਕਿ ਦਰੋਪਦੀ ਦੀ ਉਹ ਬੇਇੱਜ਼ਤੀ ਕਰ ਰਿਹਾ ਹੈ, ਉਸ ਨੂੰ ਅਪਸ਼ਬਦ ਬੋਲ ਰਿਹਾ ਹੈ, ਪਰ ਉਹ ਪਾਂਡਵ ਨਾ ਬੋਲ ਸਕੇ ਅਤੇ ਉੱਥੇ ਪਾਂਡਵ ਵੀ ਰੋਏ। ਫਿਰ ਰੋਵੈ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਜਿਨ ਕੈ ਸੁਆਮੀ ਰਹਿਤ ਹਦੂਰ, ਜਿਨ੍ਹਾਂ ਦੇ ਪਾਂਡਵਾਂ ਦੇ ਸੁਆਮੀ ਅਰਥਾਤ ਕ੍ਰਿਸ਼ਨ ਜੀ ਉਹਨਾਂ ਦੀ ਹਜ਼ੂਰੀ ਦੇ ਵਿੱਚ ਰਹਿੰਦੇ ਸਨ, ਉਹਨਾਂ ਦਾ ਪੱਖਪਾਤ ਕਰਦੇ ਸਨ। ਰੋਵੈ ਜਨਮੇਜਾ ਖੋਏ ਗਿਆ, ਏਕੀ ਕਾਰਣ ਪਾਪੀ ਭਇਆ। ਜਨਮੇਜਾ ਜੋ ਸੀ ਉਹ ਵੀ ਰੋਇਆ, ਕਿਉਂਕਿ ਇੱਕ ਕਾਰਨ ਦੇ ਕਰਕੇ ਉਸ ਦਾ ਜੋ ਪਾਪ ਸੀ, ਉਸ ਦੇ ਸਰੀਰ ਤੇ ਕੋਹੜ ਹੋਇਆ ਸੀ, ਉਹ ਨਾ ਗਿਆ। ਜਨਮੇਜੇ ਨੇ ਅਠਾਰਾਂ ਬ੍ਰਾਹਮਣਾਂ ਦੀ ਹੱਤਿਆ ਕਰ ਦਿੱਤੀ। ਕਹਾਣੀ ਹੈ ਇੱਕ, ਪਰ ਇਹ ਕਹਾਣੀ ਨੂੰ ਸਾਰੀ ਨੂੰ ਪੜ੍ਹੀਏ ਤੇ ਬਹੁਤ ਟਾਈਮ ਲੱਗੇਗਾ। ਉਸ ਅਠਾਰਾਂ ਬ੍ਰਾਹਮਣਾਂ ਨੂੰ ਮਾਰ ਕੇ ਫਿਰ ਉਹ ਬ੍ਰਾਹਮਣ ਹੱਤਿਆ ਕਰਕੇ ਉਸਦੇ ਸਰੀਰ ਤੇ ਕੋਹੜ ਹੋ ਗਿਆ ਤੇ ਉਸ ਦੇ ਗੁਰੂ ਨੇ ਦੱਸਿਆ ਕਿ ਜੇ ਤੂੰ ਮਹਾਭਾਰਤ ਦੀ ਕਥਾ ਸੁਣੇ ਤਾਂ ਜਿਉਂ-ਜਿਉਂ ਸੁਣੀ ਜਾਏਗਾ ਤਾਂ ਇਹ ਕੋਹੜ ਜਿਹੜਾ ਤੇਰਾ ਠੀਕ ਹੁੰਦਾ ਜਾਏਗਾ। ਉਹ ਸੁਣੀ ਗਿਆ। ਸੁਣਦੇ ਸੁਣਦੇ ਜਦੋਂ ਮਹਾਭਾਰਤ ਦੀ ਕਥਾ ਦੇ ਵਿੱਚ ਇੱਕ ਆਇਆ ਕਿ ਭੀਮ ਨੇ ਆਪਣੇ ਬਲ ਦੇ ਨਾਲ ਹਾਥੀ ਚੱਕ ਕੇ ਆਕਾਸ਼ ਦੇ ਵਿੱਚ ਸੁੱਟ ਦਿੱਤੇ ਸਨ ਤੇ ਅਜੇ ਤੱਕ ਉਹ ਆਕਾਸ਼ ਦੇ ਵਿੱਚ ਹੀ ਹਨ, ਥੱਲੇ ਨਹੀਂ ਆਏ। ਇਸ ਗੱਲ ਤੋਂ ਜਨਮੇਜਾ ਇੱਕਦਮ ਸ਼ੰਕਾ ਕਰ ਗਿਆ, ਕਹਿੰਦਾ, ਬੋਲਿਆ, ਕਹਿੰਦਾ ਇਹ ਹੋ ਹੀ ਨਹੀਂ ਸਕਦਾ, ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਹੈ। ਇਹ ਸ਼ੰਕਾ ਕਰਨ ਦੇ ਕਾਰਨ ਬਾਕੀ ਸਾਰਾ ਉਹਦਾ ਕੋਹੜ ਠੀਕ ਹੋ ਗਿਆ ਸੀ, ਨੱਕ ਦੇ ਉੱਤੇ ਕੋਹੜ ਰਹਿ ਗਿਆ ਸਿਰਫ ਇਸ ਸ਼ੰਕਾ ਕਰਕੇ। ਰੋਵੈ ਜਨਮੇਜਾ ਖੋਏ ਗਿਆ, ਖੋਏ ਗਿਆ ਕਿ ਉਸੇ ਗੁਰੂ ਨੇ ਕਿਹਾ ਸੀ ਤੂੰ ਚੁੱਪਚਾਪ ਸਾਰਾ ਕੁਝ ਸੁਣੀ ਜਾਈਂ, ਉਹ ਇੱਥੇ ਗਲਤੀ ਕਰ ਗਿਆ। ਏਕੀ ਕਾਰਨ ਪਾਪੀ ਭਇਆ, ਇੱਕ ਦੇ ਕਾਰਨ, ਇੱਕ ਸ਼ੰਕਾ ਕਰਨ ਦੇ ਕਾਰਨ ਉਹ ਫਿਰ ਉਸ ਦਾ ਕੋਹੜ ਨਹੀਂ ਗਿਆ, ਉਸ ਦੇ ਕੋਹੜ ਦੇ ਨਾਲ ਹੀ ਉਸ ਦੀ ਮੌਤ ਹੋਈ। ਰੋਵੈ ਸ਼ੇਖ ਮਸ਼ਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਸ਼ੇਖ ਮਸ਼ਾਇਕ ਪੀਰ ਇਹ ਸਾਰੇ ਵੀ ਰੋਂਦੇ ਹਨ ਕਿ ਸਾਨੂੰ ਕਿਤੇ ਅੰਤ ਕਾਲ ਦੇ ਵਿੱਚ ਕੋਈ ਅੰਤ ਸਮੇਂ ਸਾਡੇ ਉੱਤੇ ਕੋਈ ਬਿਪਤਾ ਨਾ ਆ ਜਾਵੇ। ਰੋਵੈ ਰਾਜੇ ਕੰਨ ਪੜਾਏ, ਘਰ ਘਰ ਮੰਗੈ ਭਿਖਿਆ ਜਾਏ। ਰਾਜੇ ਭਰਥਰੀ ਜੋਗੀ ਵਰਗੇ, ਗੋਪੀ ਚੰਦ ਵਰਗੇ ਜੋ ਜੋਗੀ ਬਣ ਗਏ, ਕੰਨਾਂ ਵਿੱਚ ਮੁੰਦਰਾਂ ਪੜਵਾ ਪਾ ਲਈਆਂ, ਆਪਣੇ ਕੰਨ ਪੜਵਾ ਕੇ ਉਹ ਵੀ ਰੋਏ, ਕਿਉਂਕਿ ਜਦੋਂ ਜੋਗੀ ਬਣਦੇ ਸਨ ਉਹਨਾਂ ਨੂੰ ਫਿਰ ਕਿਹਾ ਜਾਂਦਾ ਸੀ ਤੁਸੀਂ ਆਪਣੇ ਘਰ ਦੇ ਵਿੱਚ ਹੀ ਜਾ ਕੇ ਮੰਗੋ। ਫਿਰ ਉਹ ਆਪਣੇ ਘਰ ਦੇ ਵਿੱਚ ਭੀਖਿਆ ਮੰਗਣ ਜਾਂਦੇ ਸਨ। ਜਦੋਂ ਭੀਖਿਆ ਮੰਗਣ ਮੰਗਦੇ ਸਨ ਤਾਂ ਇਹ ਕਹਿੰਦੇ ਸਨ ਮਾਂ ਭੀਖਿਆ ਦੇ, ਭਾਵੇਂ ਉਹਦੀ ਘਰ ਵਾਲੀ ਹੋਵੇ ਤੇ ਭਾਵੇਂ ਹੋਰ ਕੋਈ ਹੋਵੇ, ਉਹਨੂੰ ਕਹਿੰਦੇ ਸਨ ਮਾਂ ਭਿੱਖਿਆ ਦੇ। ਫਿਰ ਇਹੋ ਜਿਹੇ ਜੋਗੀ, ਇਹੋ ਜਿਹੇ ਰਾਜੇ ਜੋ ਸਨ ਜੋਗੀ ਬਣ ਕੇ ਕੰਨ ਪੜਵਾ ਕੇ ਭਿੱਖਿਆ ਮੰਗਣ ਗਏ ਤਾਂ ਭਿੱਖਿਆ ਮੰਗਣ ਲੱਗਿਆਂ ਉਹ ਵੀ ਰੋਏ। ਰੋਵੈ ਰਾਜੇ ਕੰਨ ਪੜਾਏ, ਘਰ ਘਰ ਮੰਗੈ ਭੀਖਿਆ ਜਾਏ। ਰੋਵੈ ਕਿਰਪਣ ਸੰਚੈ ਤਨ ਜਾਏ। ਕਿਰਪਨ ਕੰਜੂਸ ਜੋ ਪੈਸੇ ਨੂੰ ਇਕੱਠੇ ਕਰੀ ਜਾਂਦੇ ਹਨ, ਵਰਤਦੇ ਨਹੀਂ ਹਨ, ਉਹ ਵੀ ਰੋਂਦੇ ਹਨ। ਕਦੋਂ ਰੋਂਦੇ ਹਨ? ਜਦੋਂ ਕਿ ਸੰਚਿਆ ਹੋਇਆ ਧਨ, ਇਕੱਠਾ ਕੀਤਾ ਹੋਇਆ ਧਨ ਗਵਾਚ ਜਾਂਦਾ, ਉਦੋਂ ਰੋਂਦੇ ਹਨ। ਪੰਡਤ ਰੋਵੈ ਗਿਆਨ ਗਵਾਏ। ਪੰਡਤ ਰੋਂਦੇ ਹਨ ਜਦੋਂ ਉਹਨਾਂ ਦਾ ਗਿਆਨ ਗਵਾਚ ਜਾਂਦਾ ਹੈ। ਬਾਲੀ ਰੋਵੈ ਨਾਹੀ ਪਤਾਰ।
ਬਾਲੀ ਬਾਲਕਾ ਇਸਤਰੀ, ਉਹ ਇਸਤਰੀ ਜਿਸ ਦਾ ਕਿ ਪਤੀ ਖਤਮ ਹੋ ਜਾਂਦਾ ਹੈ, ਮਰ ਜਾਂਦਾ ਹੈ, ਉਹ ਵੀ ਫਿਰ ਰੋਂਦੀ ਹੈ। ਨਾਨਕ ਦੁਖੀਆ ਸਭ ਸੰਸਾਰ। ਸਤਿਗੁਰੂ ਜੀ ਕਹਿ ਰਹੇ ਹਨ ਕਿ ਸਾਰਾ ਸੰਸਾਰ ਹੀ ਦੁੱਖਾਂ ਦੇ ਵਿੱਚ ਹੈ, ਸਾਰੇ ਹੀ ਦੁਖੀ ਹਨ, ਸਾਰੇ ਹੀ ਇਸ ਤਰ੍ਹਾਂ ਰੋਂਦੇ ਹੀ ਹਨ, ਪਰ ਜਿਹੜੇ ਨਾਉ ਨੂੰ ਮੰਨਦੇ ਹਨ ਉਹ ਫਿਰ ਇਹ ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਂਦੇ ਹਨ। ਮੰਨੇ ਨਾਉ ਸੋਈ ਜਿਣ ਜਾਏ। ਜਿਹੜਾ ਦਾ ਮਨ ਨਾਮ ਦੇ ਵਿੱਚ ਪਤੀਜ ਜਾਂਦਾ ਹੈ, ਜੋ ਨਾਮ ਨੂੰ ਮੰਨਦੇ ਹਨ, ਉਹ ਫਿਰ ਇਹ ਜ਼ਿੰਦਗੀ ਦੀ ਬਾਜੀ ਨੂੰ ਜਿੱਤ ਕੇ ਜਾਂਦੇ ਹਨ। ਔਰੀ ਕਰਮ ਨ ਲੇਖੈ ਲਾਏ। ਹੋਰ ਕੋਈ ਕਰਮ ਨਾਮ ਤੋਂ ਬਿਨਾਂ ਜਿਤਨੇ ਮਰਜ਼ੀ ਕਰਮ ਕਰੀ ਜਾਈਏ, ਤੀਰਥਾਂ ਤੇ ਨਹਾਈ ਜਾਈਏ, ਪੁੰਨ ਦਾਨ ਕਰੀ ਜਾਈਏ, ਹੋਰ ਇਸ ਤਰ੍ਹਾਂ ਦੇ ਭਾਵੇਂ ਜਿਤਨੇ ਮਰਜ਼ੀ ਅਡੰਬਰ ਕਰੀ ਜਾਈਏ, ਨਾਮ ਤੋਂ ਬਿਨਾਂ ਹੋਰ ਕੋਈ ਲੇਖੇ ਵਿੱਚ ਨਹੀਂ ਆਉਂਦਾ। ਨਾਮ ਹੈ ਤਾਂ ਹੀ ਇਸ ਜ਼ਿੰਦਗੀ ਦਾ ਪਾਰ ਉਤਾਰਾ ਹੋ ਸਕਦਾ ਹੈ। ਉਸ ਵਾਹਿਗੁਰੂ ਦੇ ਦਰ ਦੇ ਉੱਤੇ ਅਸੀਂ ਪ੍ਰਵਾਨ ਹੋ ਸਕਦੇ ਹਾਂ ਜੇਕਰ ਅਸੀਂ ਨਾਮ ਦੇ ਨਾਲ ਜੁੜਦੇ ਹਾਂ। ਸਤਿਗੁਰੂ ਕਿਰਪਾ ਕਰਨ, ਆਪਣੀ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ gurbani ਦੇ ਨਾਲ ਜੋੜ ਕੇ, ਸਤਿਗੁਰੂ ਦੇ ਸ਼ਬਦ ਦੇ ਨਾਲ ਜੋੜ ਕੇ, ਸਤਿਗੁਰੂ ਦੇ ਬਖਸ਼ੇ ਹੋਏ simran ਦੇ ਨਾਲ ਜੋੜ ਕੇ ਸਾਡੇ ਉੱਤੇ ਨਾਮ ਦੀ ਬਖਸ਼ਿਸ਼ ਕਰਨ, ਤਾਂ ਸਾਡਾ ਵੀ ਇਹ ਜੀਵਨ ਸਫ਼ਰ ਜੋ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।